ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਸੋ Canada ਦੇ ਵਿੱਚ ਮੌਸਮ ਬਹੁਤ ਹੀ ਜ਼ਿਆਦਾ ਖਰਾਬ ਚੱਲ ਰਿਹਾ,
ਜਿੱਧਰ ਦੇਖੋ ਸਨੋ ਹੀ ਸਨੋ।
ਬਹੁਤ ਜ਼ਿਆਦਾ ਸਨੋ ਪੈ ਚੁੱਕੀ ਹੈ। ਸਨੋ ਨੇ ਤਸੱਲੀ ਕਰਾਈ ਪਈ ਹੈ। ਗਲੀਆਂ ਦੇ ਵਿੱਚ ਸਨੋ ਸਾਫ਼ ਕਰਨ ਲਈ ਵੀ ਹਜੇ ਤੱਕ ਕੋਈ ਨਹੀਂ ਆਇਆ। ਸੋ ਦੋਸਤੋ, ਤੁਹਾਨੂੰ ਅੱਗੇ ਦਿਖਾਉਂਦੇ ਆ ਗਲੀਆਂ ਦਾ ਵਿਊ, ਕਿਵੇਂ ਗਲੀਆਂ ਦੇ ਵਿੱਚ ਕਿੰਨੇ ਕਿੰਨੇ ਢੇਰ ਲੱਗੇ ਹੋਏ ਨੇ ਸਨੋ ਦੇ। ਪਿਛਲੇ ਸਾਲਾਂ ਨਾਲੋਂ ਇਸ ਸਾਲ ਬਹੁਤ ਹੀ ਜ਼ਿਆਦਾ ਸਨੋ ਪਈ ਹੈ। ਦੇਖੋ ਜੀ, ਕਿੱਡੇ ਕਿੱਡੇ ਢੇਰ ਲੱਗੇ ਹੋਏ ਨੇ। ਲਓ ਜੀ, ਸਨੋ ਸਾਫ਼ ਕਰਨ ਵਾਲੇ ਵੀ ਪਹੁੰਚ ਚੁੱਕੇ ਨੇ। ਆ ਲਓ ਜੀ, ਬਹੁਤ ਕਰਤੀ ਸਾਈਡ ਤੇ। ਲਓ ਬਈ ਮੇਰੇ ਮਿੱਤਰੋ, ਸਨੋ ਇੱਦਾਂ ਕਰੀਦੀ ਹੈ ਸਾਫ਼ ਕਹਿੰਦੇ ਜੀ। ਅੱਗੇ ਦਿਖਾਉਂਦੇ ਆ ਤੁਹਾਨੂੰ, ਇਹਦਾ ਇੱਦਾਂ ਹੀ ਚੱਲਦਾ ਰਹਿਣਾ। ਉਹ ਸਾਹਮਣੇ ਗਾਰਬੇਜ ਵਾਲਾ ਟਰੱਕ ਆ ਰਿਹਾ, ਮੈਨੂੰ ਲੱਗਦਾ ਵਿੱਚੇ ਫਸ ਗਿਆ। ਸੋ ਆਹ ਦੇਖੋ ਜੀ, ਪੂਰਾ ਜ਼ਿਆਦੇ ਆ। ਮੇਰਾ ਪੈਰ ਦੇਖੋ ਜੀ, ਗੋਡੇ ਗੋਡੇ ਸਨੋ ਹੈ ਜੀ, ਗੋਡੇ ਗੋਡੇ। ਆ ਬੀਬੀ ਠੰਡ 'ਚ ਕੁੱਤਾ ਘੁਮਾਉਂਦੀ ਫਿਰਦੀ ਆ, ਇਹ ਤੋਂ ਘਰੇ ਨਹੀਂ ਬੈਠਿਆ ਜਾਂਦਾ, ਐਵੇਂ ਵਿਚਾਰਾ ਸੁੰਗੜ ਜੂ।
ਛੋਟੀ ਗੱਡੀ ਤਾਂ ਦਬ ਜਾਂਦੀ ਹੈ ਸਨੋ 'ਚ। ਆਹ ਦੇਖੋ ਜੀ, ਇਹ ਆਉਂਦਾ ਪਿੱਕਾ, ਜਾਂਦਾ ਬਰਫ਼ ਚੀਰਦਾ। ਇਹ ਕਹਿੰਦੇ ਨੇ ਜਮਜੂਦ ਦਾ ਝੋਟਾ ਇਹਨੂੰ। ਉਹ ਜਾਂਦਾ ਬੈਕ। ਲੈ ਵੀ ਮੁੰਡੇ ਨੇ ਲਾਤੀ। ਇਹ ਹੈ ਜੀ ਟੋਰਾਂਟੋ ਦੇ ਕੋਲੇ ਪਾਰਕ, ਇਹ ਵੀ ਪੂਰਾ ਭਰਿਆ ਪਿਆ। ਦਰਖਤ ਸਾਰੇ ਰੋਡੇ ਹੋਏ ਪਏ ਨੇ, ਪੂਰਾ ਖਾਲੀ ਪਿਆ ਜੀ। ਸੋ ਦੋਸਤੋ, ਜਿੰਨਾ ਬਚ ਸਕਦੇ ਹੋ ਬਚੋ, ਜ਼ਿੰਦਗੀ ਬੜੀ ਜੰਡ ਆ ਤੇ ਬਾਹਰ ਬੜੀ ਠੰਡ ਆ। ਡਰਾਈਵ ਸੇਫ, ਆਪਣਾ ਖਿਆਲ ਰੱਖੋ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਧੰਨਵਾਦ।